ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਹਰ ਰੋਜ਼ ਅਸੀਂ ਆਪਣੇ ਆਪ ਨੂੰ ਬਦਲਣ ਲਈ ਇੱਕ ਸ਼ਬਦ, ਇੱਕ ਕੋਸ਼ਿਸ਼ ਕਰਨੀ ਚਾਹੀਦੀ ਹੈ। 12 ਘੰਟੇ ਇੱਕ ਚੀਜ਼ ਆਪਣੇ ਆਪ ਤੇ ਅਪਣਾ ਕੇ ਚੱਲੋ। ਮੰਨ ਲਓ ਮੌਨ ਵਰਤ ਕਰਨਾ ਹੈ, ਬੋਲਣਾ ਨਹੀਂ ਹੈ, ਤਾਂ ਕਿਤੇ ਕਿਤੇ ਨਾ ਕਿਤੇ ਤੁਹਾਨੂੰ ਉਹ ਜਿਹੜੀ ਰਿਲੈਕਸ਼ਨ ਮਿਲੇਗੀ, ਉਹ ਜਿਹੜੀ ਤੁਹਾਡੇ ਮਨ ਦੇ ਵਿੱਚ ਚੇਂਜ ਆਊਗੀ ਹਨਾ ਆਪਣੇ ਆਪ ਨੂੰ ਲੈ ਕੇ, ਤੇ ਤੁਹਾਨੂੰ ਅਗਲੇ ਦਿਨ ਬੜਾ ਮਹਿਸੂਸ ਹੋਏਗਾ ਕਿ ਇਹ ਤੇ ਚੰਗਾ ਹੀ ਸੀ ਜੋ ਅਸੀਂ ਕੀਤਾ ਹਨਾ। ਹੁਣ ਕੀ ਕੀਤੀ ਚੇਂਜ ਅਸੀਂ? ਥੋੜਾ ਚੁੱਪ ਰਹੇ, ਥੋੜਾ ਕਿਸੇ ਨੂੰ ਜਵਾਬ ਨਹੀਂ ਦਿੱਤਾ, ਥੋੜੇ ਹਰ ਗੱਲ 'ਚ ਖਿਜੇ ਨਹੀਂ। ਇੱਕ ਦਿਨ ਤਾਂ ਕੱਢੋ ਆਪਣੇ ਆਪ ਨੂੰ ਬਦਲਣ ਲਈ। ਕਿਉਂ ਦੂਜੇ ਨੂੰ ਬਦਲਣ ਦੇ ਚੱਕਰ ਦੇ ਵਿੱਚ ਅਸੀਂ ਆਪਣਾ ਹੀ ਖੂਨ ਸਾੜਦੇ ਪਏ ਆ, ਆਪਣੇ ਹੀ ਉਲਝੇਵਿਆਂ 'ਚ ਉਲਝੇ ਪਏ ਆ ਕਿ ਉਹ ਇਦਾਂ ਏ, ਇਹ ਇਦਾਂ ਏ, ਆ ਇਦਾਂ ਏ, ਬਸ ਇਹ ਇਦਾਂ ਏ। ਕਦੀ ਇਹ ਵੀ ਦੇਖਿਆ ਕਿ ਅਸੀਂ ਕਿੱਦਾਂ ਵਾਂ? ਅਸੀਂ ਸਹੀ ਆ। ਕਿਉਂ? ਕਿਉਂਕਿ ਹਰ ਕਿਸੇ ਨੂੰ ਲੱਗਦਾ ਕਿ ਬਸ ਮੇਰੀ ਜੋ ਪ੍ਰੋਬਲਮ ਹੈ ਇਹਦੀ ਜੜ ਸਾਹਮਣੇ ਵਾਲਾ ਹੀ ਆ ਜਾਂ ਕੋਈ ਨਾ ਕੋਈ ਰਿਸ਼ਤਾ ਹੈ। ਪਰ ਅਸੀਂ ਅਸਲ ਦੇ ਵਿੱਚ ਜਦੋਂ ਆਪਣੇ ਆਪ ਨੂੰ ਬਦਲਦੇ ਆ, ਆਪਣੇ ਆਪ 'ਚ ਚੇਂਜਸ ਕਰਦੇ ਆ, ਤਾਂ ਰਿਜ਼ਲਟ ਉਦੋਂ ਸਹੀ ਮਿਲਦੇ ਆ। ਨਹੀਂ, ਸੱਚਾਈ ਆ। ਵਕਤ ਲੰਘ ਰਿਹਾ ਜੀ, ਖੰਭ ਲਾ ਕੇ ਉੱਡ ਰਿਹਾ, ਨਹੀਂ ਪਤਾ। ਤੇ ਦੇਖੋ ਤਾਂ ਸਹੀ, ਅਪ੍ਰੈਲ ਦਾ ਮਹੀਨਾ ਸ਼ੁਰੂ ਹੋ ਗਿਆ ਅੱਜ, 1 ਅਪ੍ਰੈਲ ਹੈ। ਅਪ੍ਰੈਲ ਫੂਲ ਕਿਹਾ ਜਾਂਦਾ 1 ਅਪ੍ਰੈਲ ਨੂੰ। ਅਪ੍ਰੈਲ ਫੂਲ ਦਾ ਮਤਲਬ ਕਿ ਕਿਸੇ ਨੂੰ ਮੂਰਖ ਬਣਾਉਣਾ। ਚਲੋ ਕਦੇ-ਕਦੇ ਬਣਾ ਲੈਣਾ ਚਾਹੀਦਾ, ਵੈਸੇ ਅਸੀਂ ਤੇ ਹਰ ਰੋਜ਼ ਹਰ ਕੋਈ ਹਰ ਕਿਸੇ ਨੂੰ ਬਣਾ ਰਿਹਾ ਮੂਰਖ। ਇਹ ਦੁਨੀਆ ਹੀ ਪਾਗਲ ਬਣਾਉਣ ਤੇ ਤੁਰੀ ਹੋਈ ਹੈ ਹਰ ਕਿਸੇ ਨੂੰ। ਜਿਹਨੂੰ ਦੇਖੋ ਹਰ ਕੋਈ ਦੂਜੇ ਨੂੰ ਪਾਗਲ ਹੀ ਸਮਝਦਾ ਹੈ, ਹਨਾ। ਪਰ ਆਪਣੇ ਆਪ ਨੂੰ ਸਮਝਦਾਰ ਸਮਝਣਾ ਤਾਂ ਬਹੁਤ ਵੱਡੀ ਸਮਝਦਾਰੀ ਹੈ, ਪਰ ਸਾਹਮਣੇ ਵਾਲੇ ਨੂੰ ਪਾਗਲ ਸਮਝਣਾ ਸਭ ਤੋਂ ਵੱਡਾ ਪਾਗਲਪਨ ਵੀ ਹੈ। ਨਹੀਂ, ਠੀਕ ਹੈ ਤੁਸੀਂ ਸਮਝਦਾਰ ਹੋ, ਪਰ ਸਾਹਮਣੇ ਵਾਲਾ ਤੁਹਾਡੇ ਤੋਂ ਜ਼ਿਆਦਾ ਸਮਝਦਾਰ ਹੋ ਸਕਦਾ, ਕਿਉਂਕਿ ਤਰਕ ਤੇ ਲੌਜਿਕ ਨਾਲ ਜਦੋਂ ਅਸੀਂ ਚੱਲਦੇ ਹਾਂ, ਸਾਡੇ ਦਿਮਾਗ ਦੇ ਕੁਐਸਚਨ ਆਉਣੇ ਸੁਭਾਵਿਕ ਨੇ, ਤੇ ਉਹਨਾਂ ਕੁਐਸਚਨ ਦਾ ਜਵਾਬ ਜਦੋਂ ਅਸੀਂ ਲੱਭਣ ਲਈ ਤੁਰਦੇ ਹਾਂ ਤਾਂ ਸਾਡੇ ਮਨ ਨੂੰ ਇੱਕ ਅਜੀਬ ਜਿਹੀ ਤਸੱਲੀ ਮਿਲਦੀ ਹੈ। ਕੁਐਸਚਨ ਦਾ ਉੱਭਰਨਾ ਹੀ ਬਹੁਤ ਵਧੀਆ ਜਾਗਰੂਕਤਾ ਮੰਨੀ ਜਾਂਦੀ ਆ। ਜਾਗੇ ਅਸੀਂ ਤਾਂ ਕਿ ਆਹ ਕਿਉਂ, ਇਹ ਕਿੱਦਾਂ, ਇਹ ਕਿਸ ਤਰ੍ਹਾਂ, ਆਹ ਕਿਵੇਂ, ਇਹ ਕਿਵੇਂ। ਅੱਖਾਂ ਬੰਦ ਕਰਕੇ ਘੋੜਾ ਬਣ ਕੇ ਉਹ ਹੈ ਨਾ ਇੱਥੇ ਕੰਨ ਜੇ ਲਾ ਲੈਂਦੇ ਆ ਕਿ ਬਸ ਦੇਖੀ ਜਾਓ, ਸਾਹਮਣੇ ਚੱਲੀ ਜਾਓ, ਸੁਣੋ ਨਾ ਕਿਸੇ ਦੀ ਵੀ, ਬਸ ਆਪਣੀ ਚਾਲ। ਕਿਉਂ? ਕਿਉਂਕਿ ਸਾਨੂੰ ਇਦਾਂ ਦੱਸਿਆ ਗਿਆ, ਪੜ੍ਹਾਇਆ ਗਿਆ, ਸਿਖਾਇਆ ਗਿਆ। ਹਰ ਰੋਜ਼ ਇੱਕ ਗਧਾ ਜੋ ਹੈ ਇੱਕ ਰਸਤੇ ਤੇ ਜਾਂਦਾ ਏ ਤੇ ਉਸ ਤੋਂ ਬਾਅਦ ਉਹ ਸ਼ਾਮ ਨੂੰ ਵਾਪਸ ਆ ਜਾਂਦਾ ਏ, ਉਹ ਫਿਰ ਇੱਕ ਰਸਤੇ ਜਾਂਦਾ ਤੇ ਉਹਨੇ ਉਹ ਰਸਤਾ ਰਟਿਆ ਹੋਇਆ ਏ, ਹਨਾ। ਤਾਂ ਬਸ ਇਹੀ ਅਸੀਂ ਰਟੀ ਹੋਈ ਜ਼ਿੰਦਗੀ, ਰੋਜ਼ ਸਵੇਰੇ ਉੱਠਦੇ ਹਾਂ, ਸ਼ਾਮ ਹੋ ਜਾਂਦੀ ਹੈ, ਉਹ ਰੂਟੀਨ ਕਰਦੇ ਹਾਂ, ਸਾਰਾ ਕੁਛ ਉੱਦਾਂ ਹੀ, ਗਏ ਜੀ, ਜੋਬ ਕਰ ਲਈ ਜੀ, ਆ ਲਈ ਜੀ। ਨਵਾਂਪਣ ਆਪਣੀ ਜ਼ਿੰਦਗੀ 'ਚ ਨਹੀਂ ਲਿਆਵਾਂਗੇ ਤਾਂ ਇਹ ਜ਼ਿੰਦਗੀ ਤੁਹਾਨੂੰ ਬੋਝ ਤੇ ਬੋਰ ਦੋਨੋਂ ਹੀ ਚੀਜ਼ਾਂ ਲੱਗਣ ਲੱਗ ਜਾਵੇ, ਹੈਨਾ। ਬੜੀਆਂ ਵਧੀਆ ਕਹਾਵਤਾਂ ਨੇ, ਬੜੀਆਂ ਵਧੀਆ ਚੀਜ਼ਾਂ ਨੇ। ਅਸੀਂ ਸਾਡੇ ਕੋਲ ਉਹੀ ਅਸੀਂ ਦੂਜੇ ਨੂੰ ਦਿੰਨੇ ਆ ਜੋ ਸਾਡੇ ਕੋਲ ਹੁੰਦਾ। ਇਹ ਸੱਚਾਈ ਹੈ। ਕਹਿੰਦੇ ਇੱਕ ਸਾਧੂ ਸੀ, ਛੋਟੀ ਜਿਹੀ ਕਹਾਣੀ ਹੈ, ਵੈਸੇ ਆਪਾਂ ਤੁਹਾਨੂੰ ਦੱਸਣਾ ਕਿੱਦਾਂ ਜਾਏਗਾ ਇਹ ਅਪ੍ਰੈਲ ਦਾ ਮਹੀਨਾ ਗ੍ਰਹਿਾਂ ਦੇ ਮੁਤਾਬਕ।
ਪਰ ਇੱਕ ਛੋਟੀ ਜਿਹੀ ਕਹਾਣੀ ਮੈਂ ਤੁਹਾਨੂੰ ਦੱਸਦੀ ਹਾਂ। ਇੱਕ ਵਾਰ ਇੱਕ ਸਾਧੂ ਇੱਕ ਪਿੰਡ ਵਿੱਚ ਗਿਆ ਤਾਂ ਪਿੰਡ ਵਾਲਿਆਂ ਨੂੰ ਗੁੱਸਾ ਆਇਆ ਕਿ ਪਹਿਲਾਂ ਹੀ ਪਿੰਡ ਵਿੱਚ ਬੜੇ ਲੋਕ ਆ, ਇਹ ਕਿੱਥੇ ਆ ਗਿਆ। ਅਪਮਾਨਿਤ ਕਰਨ ਲਈ ਉਹਨਾਂ ਨੇ ਇੱਕ ਜੁੱਤੀਆਂ ਦਾ ਹਾਰ ਉਹਦੇ ਗਲ ਵਿੱਚ ਪਾ ਦਿੱਤਾ। ਉਸ ਸਾਧੂ ਨੇ ਉਹ ਜੁੱਤੀਆਂ ਦਾ ਹਾਰ ਜੋ ਸੀ ਨਾ, ਉਹ ਬੜਾ ਖੁਸ਼ ਹੋ ਕੇ ਉਹ ਜੁੱਤੀਆਂ ਦਾ ਹਾਰ ਨੂੰ ਦੇਖੀ ਜਾਵੇ ਤੇ ਜੁੱਤੀ ਇੱਕ ਇੱਕ ਫੜ ਕੇ ਉਹਨੂੰ ਪਰਖ ਕਰੀ ਜਾਵੇ। ਲੋਕ ਕਹਿੰਦੇ, ਪਾਗਲ, ਇਹ ਜੁੱਤੀਆਂ ਨੇ, ਤੈਨੂੰ ਪਤਾ? ਕਹਿੰਦਾ, ਹਾਂ ਮੈਨੂੰ ਪਤਾ। ਕਹਿੰਦਾ, ਕੱਲ੍ਹ ਹੀ ਜੁੱਤੀ ਟੁੱਟੀ ਸੀ, ਪਰਮਾਤਮਾ ਮੂਹਰੇ ਪ੍ਰਾਰਥਨਾ ਕੀਤੀ ਸੀ ਕਿ ਜੁੱਤੀ ਚਾਹੀਦੀ ਆ, ਤੇ ਕਹਿੰਦਾ ਏਡੀ ਛੇਤੀ ਪ੍ਰਾਰਥਨਾ ਸੁਣ ਲਈ। ਸੁਣਤਾ ਹੈ ਉਹ, ਪਰ ਕਦੇ ਕਦੇ ਥੋੜੀ ਦੇਰੀ ਨਾਲ ਸੁਣਦਾ, ਪਰ ਆਹ ਤੇ ਬੜੀ ਛੇਤੀ ਸੁਣ ਲਿਆ। ਕਹਿੰਦਾ ਇੱਕ ਮੰਗੀ ਸੀ, ਆ ਕਿੰਨੀਆਂ ਦੇ ਦਿੱਤੀਆਂ ਨੇ, ਚਲੋ ਕੋਈ ਨਹੀਂ, ਕਾਫੀ ਦੇਰ ਤੱਕ ਕੰਮ ਆਉਣਗੀਆਂ। ਜੁੱਤੀਆਂ ਉਹਨੇ ਆਪਣੀ ਕੱਛ 'ਚ ਮਾਰੀਆਂ ਤੇ ਉੱਥੇ ਹੀ ਬਹਿ ਗਿਆ ਤੇ ਖੁਸ਼ ਹੋਇਆ। ਤੇ ਲੋਕ ਕਹਿਣ ਲੱਗੇ, ਲੈ ਦੱਸ, ਜੁੱਤੀਆਂ ਤੋਂ ਖੁਸ਼ ਹੋ ਗਿਆ, ਜੁੱਤੀਆਂ ਦਾ ਹਾਰ ਇਹਦੇ ਗਲ 'ਚ ਪਾਇਆ, ਖੁਸ਼ ਹੋ ਗਿਆ। ਤਾਂ ਸਾਧੂ ਕਹਿੰਦਾ ਕਿ ਇਹ ਪਿੰਡ ਬਹੁਤ ਚੰਗਾ ਏ, ਇਹ ਤੁਸੀਂ ਮੈਨੂੰ ਜੁੱਤੀਆਂ ਦਿੱਤੀਆਂ ਨੇ, ਕੋਈ ਕੋਈ ਪਿੰਡ ਦਾ ਵਾਲੇ ਤਾਂ ਕੁਝ ਦਿੰਦੇ ਹੀ ਨਹੀਂ ਹੈ, ਇਹੋ ਜਿਹੇ ਲੋਕ ਨੇ। ਤੇ ਉਹ ਕਹਿੰਦੇ, ਲੈ ਅਸੀਂ ਤੇ ਤੈਨੂੰ ਜੁੱਤੀਆਂ ਦਿੱਤੀਆਂ ਤੇ ਚੰਗੇ ਦੀ ਕਿਹੜੀ ਗੱਲ ਹੈ। ਕਹਿੰਦਾ, ਤੁਸੀਂ ਉਹੀ ਦੋਗੇ ਨਾ ਜੋ ਤੁਹਾਡੇ ਕੋਲ ਹੈ। ਜੋ ਜਿਸ ਦੇ ਕੋਲ ਹੈ ਦੂਜੇ ਨੂੰ ਉਹੀ ਦੇਗਾ। ਜਿਸ ਕੋਲ ਗੁੱਸਾ ਹੈ ਉਹ ਸਾਹਮਣੇ ਵਾਲੇ ਨੂੰ ਗੁੱਸਾ ਦੇਗਾ ਤੇ ਰਿਟਰਨ 'ਚ ਉਸ ਨੂੰ ਗੁੱਸਾ ਹੀ ਮਿਲੇਗਾ। ਜਿਹਦੇ ਕੋਲ ਪਿਆਰ ਹੈ ਉਹ ਸਾਹਮਣੇ ਵਾਲੇ ਨੂੰ ਪਿਆਰ ਤੇ ਸਮਾਈਲ ਦੇਗਾ ਤੇ ਉਹਨੂੰ ਉਹੀ ਚੀਜ਼ ਰਿਟਰਨ 'ਚ ਮਿਲੇਗੀ। ਇਹ ਚੱਕਰ ਹੈ ਜੀ ਦੁਨੀਆ ਦਾ। ਜੋ ਤੁਸੀਂ ਦੂਜੇ ਨੂੰ ਦਿੰਦੇ ਹੋ, ਅਸਲ 'ਚ ਉਹ ਤੁਹਾਡੇ ਕੋਲ ਹੁੰਦਾ ਹੈ, ਉਹ ਤੁਸੀਂ ਤਾਂ ਹੀ ਦੇ ਰਹੇ ਹੋ ਤੇ ਉਹ ਚੀਜ਼ ਕਰਮਾ ਬਣ ਕੇ ਤੁਹਾਨੂੰ ਵਾਪਸ ਮਿਲਣੀ ਹੈ। ਸਮਝ ਗਏ ਤੁਸੀਂ? ਬੜੇ ਸਮਝਦਾਰ। ਕਿਵੇਂ ਜਾਏਗਾ ਅਪ੍ਰੈਲ ਦਾ ਮਹੀਨਾ, ਕਿਹੜੇ ਕਿਹੜੇ ਗ੍ਰਹਿ ਕਰਨਗੇ ਰਾਸ਼ੀ ਪਰਿਵਰਤਨ, ਕੀ ਪ੍ਰਭਾਵ ਪਵੇਗਾ, ਸਭ ਤੋਂ ਪਹਿਲਾਂ ਜਾਣਦੇ ਹਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਜੋ ਮਹੀਨੇ ਦੀ ਸ਼ੁਰੂਆਤ ਧਨੂ ਰਾਸ਼ੀ ਵਿੱਚ ਚੰਦਰਮਾ 9ਵੇਂ ਸਥਾਨ ਵਿੱਚ ਹੋਏਗੀ, ਬਹੁਤ ਹੀ ਵਧੀਆ ਰਹੇਗਾ, ਕਿਉਂਕਿ ਗੁਰੂ ਦਾ ਬੁੱਧ ਵਕਰੀ ਹੋ ਜਾਏਗਾ ਤੇ ਬੁੱਧ ਵਕਰੀ ਹੋ ਕੇ ਤਕਰੀਬਨ ਮੇਸ਼ ਰਾਸ਼ੀ ਵਾਲਿਆਂ ਦੇ ਜੋ ਫਿਰ ਤੋਂ 12ਵੇਂ ਸਥਾਨ ਵਿੱਚ ਜਾਏਗਾ। ਕਿੱਦਣ? ਤਕਰੀਬਨ ਬੁੱਧ ਵਕਰੀ ਹੋ ਰਿਹਾ ਹੈ 4 ਤਰੀਕ ਨੂੰ, 4 ਅਪ੍ਰੈਲ ਨੂੰ, 4/4 ਨੂੰ ਬੁੱਧ ਵਕਰੀ। ਤੇ ਹੋਰ ਸੁਣੋ, ਚੇਤਰ ਸੋਮ ਮਹੀਨੇ ਦੀ ਮੱਸਿਆ, ਚੇਤਰ ਮਹੀਨੇ ਦੀ ਮੱਸਿਆ 8 ਤਰੀਕ ਨੂੰ ਰਹੇਗੀ, 8 ਤਰੀਕ ਨੂੰ ਮੱਸਿਆ ਰਹੇਗੀ ਤੇ ਇਹ ਸੋਮਵਤੀ ਮੱਸਿਆ ਬੜੀ ਸ਼ੁਭ ਮੰਨੀ ਜਾਂਦੀ ਹੈ। ਆਪਾਂ ਤੁਹਾਨੂੰ ਇਹਦਾ ਪ੍ਰੋਗਰਾਮ ਪਾਵਾਂਗੇ ਕਿ ਕਿਵੇਂ ਕਿਵੇਂ ਕਿਹੜੀ ਰਾਸ਼ੀ ਵਾਲਿਆਂ ਨੇ ਕੀ ਕਰਨਾ ਹੈ। ਦੂਸਰਾ, 9 ਤਰੀਕ ਨੂੰ ਮੰਗਲਵਾਰ ਨੂੰ ਸ਼ੁਕਲ ਪੱਖ ਸ਼ੁਰੂ ਹੋ ਜਾਏਗਾ ਤੇ ਨਾਲ ਜੋ ਇਸ ਮਹੀਨੇ ਇੱਕ ਸੂਰਜ ਦਾ ਰਾਸ਼ੀ ਪਰਿਵਰਤਨ 13 ਤਰੀਕ ਨੂੰ ਹੋਏਗਾ। 13 ਤਰੀਕ ਨੂੰ ਵਿਸਾਖੀ ਦਾ ਦਿਨ ਰਹੇਗਾ। ਨਾਲ ਹੀ ਨਵਰਾਤਰੇ, ਗੁਪਤ ਨਵਰਾਤਰੇ ਚੇਤਰ ਦੇ 9 ਤਰੀਕ ਤੋਂ ਲੈ ਕੇ ਸ਼ੁਰੂ ਹੋ ਜਾਣਗੇ ਤੇ ਦੁਰਗਾ ਅਸ਼ਟਮੀ ਤੇ ਉਸ ਤੋਂ ਬਾਅਦ ਨੌਵੀਂ, ਯਾਨੀ 17 ਤਰੀਕ ਬੁੱਧਵਾਰ ਨੂੰ ਨਵਰਾਤਰੇ ਸਮਾਪਤ, 9 ਤਰੀਕ ਤੋਂ ਸ਼ੁਰੂ ਹੋ ਕੇ। ਅੱਛਾ, ਦੋ ਗ੍ਰਹਿ ਰਾਸ਼ੀ, ਤਿੰਨ ਗ੍ਰਹਿ ਰਾਸ਼ੀ ਪਰਿਵਰਤਨ ਕਰਨਗੇ। ਸੰਗਰਾਂਦ ਨੂੰ ਸੂਰਜ ਰਾਸ਼ੀ ਪਰਿਵਰਤਨ 13 ਤਰੀਕ ਨੂੰ, 23 ਤਰੀਕ ਨੂੰ ਮੰਗਲ ਦਾ ਰਾਸ਼ੀ ਪਰਿਵਰਤਨ ਤੇ 24 ਤਰੀਕ ਨੂੰ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਮੇਸ਼ ਵਿੱਚ ਤੇ ਮੰਗਲ ਜਾਏਗਾ ਮੀਨ ਰਾਸ਼ੀ, ਗੁਰੂ ਦੇ ਘਰ ਰਾਹੂ ਨਾਲ ਜੁਤੀ ਬਣਾਏਗਾ। ਇਹ ਵੀ ਸ਼ੁਭ ਨਹੀਂ ਹੈਗੀ, ਮੀਨ ਮੰਗਲ ਰਾਹੂ ਦਾ ਅੰਗਾਰਕ ਯੋਗ ਬਣੇਗਾ।
ਮੇਸ਼ ਰਾਸ਼ੀ ਦਾ ਮਾਲਕ ਹੈ ਮੰਗਲ, ਜੋ ਕਿ 24 ਤਰੀਕ ਨੂੰ ਰਾਸ਼ੀ ਪਰਿਵਰਤਨ ਕਰਕੇ ਮੰਗਲ ਬਿਲਕੁਲ 12ਵੇਂ ਸਥਾਨ ਵਿੱਚ ਰਾਸ਼ੀ ਤੋਂ ਆਇਆ, ਤਾਂ ਵਿਦੇਸ਼ ਲਈ ਚੰਗਾ, ਪਰ ਲੜਾਈ ਝਗੜੇ ਦੰਗਾ ਫਸਾਦ ਲਈ ਚੰਗਾ ਨਹੀਂ ਹੈ। ਤੁਹਾਡੇ ਲਗਨ ਦਾ ਮਾਲਕ ਰਾਹੂ ਨਾਲ ਜੁਤੀ ਬਣਾ ਕੇ ਚੱਲ ਰਿਹਾ, ਚੱਲੇਗਾ 24 ਤਰੀਕ ਤੋਂ ਬਾਅਦ। ਸ਼ੁੱਕਰ ਜੋ ਉੱਚ ਦਾ ਚੱਲ ਰਿਹਾ 12ਵੇਂ ਸਥਾਨ ਵਿੱਚ ਵਧੀਆ, ਪਰ ਉਸਨੇ ਅਗਲੇ ਦਿਨ ਹੀ ਰਾਸ਼ੀ ਪਰਿਵਰਤਨ ਕਰ ਜਾਣਾ ਹੈ। ਪਰ ਮੇਨ ਗੱਲ ਇਹ ਹੈ ਕਿ ਸੂਰਜ ਜੋ ਤੁਹਾਡੀ ਰਾਸ਼ੀ ਤੋਂ ਰਾਸ਼ੀ ਪਰਿਵਰਤਨ ਕਰਕੇ ਲਗਨ ਵਿੱਚ ਆਏਗਾ, ਉੱਚ ਦਾ ਸੂਰਜ 13 ਤਰੀਕ ਨੂੰ। ਇਹ ਮਹੀਨਾ ਮੇਸ਼ ਰਾਸ਼ੀ ਵਾਲਿਆਂ ਦੇ ਲਈ ਰਾਜਨੀਤੀ ਵਿੱਚ ਨੇਮ ਫੇਮ ਚਮਕਾਉਣ ਲਈ ਚੰਗਾ, ਕੰਮਕਾਰਾਂ ਲਈ ਚੰਗਾ, ਘਰ ਵਿੱਚ ਰਿਸਪੈਕਟ ਲਈ ਚੰਗਾ, ਕੋਈ ਨਵਾਂ ਬਿਜ਼ਨਸ ਸ਼ੁਰੂ ਕਰਨਾ ਉਹਦੇ ਲਈ ਚੰਗਾ। ਧਿਆਨ ਕਿਹੜਾ ਰੱਖਣਾ ਇਸ ਮਹੀਨੇ? ਥੋੜਾ ਜਿਹਾ ਸੱਟ ਚੋਟ ਤੋਂ ਬਚਣਾ ਹੈ, ਥੋੜਾ ਜਿਹਾ ਗੁੱਸੇ ਤੇ ਕੰਟਰੋਲ ਰੱਖਣਾ ਹੈ, ਦੂਜਾ ਕਿਸੇ ਅੱਖ ਦੇ ਨੇੜੇ ਸੱਟ ਚੋਟ ਨਾ ਵੱਜੇ, ਵਾਹਨ ਦਾ ਨੁਕਸਾਨ ਨਾ ਹੋਵੇ, ਤੇ ਨਾਲ ਸਭ ਤੋਂ ਜ਼ਰੂਰੀ ਭੈਣ ਭਾਈ ਨਾਲ ਸੰਬੰਧ ਖਰਾਬ ਨਹੀਂ ਹੋਣੇ ਚਾਹੀਦੇ ਇਸ ਮਹੀਨੇ, ਤਾਂ ਹੀ ਇਹ ਮਹੀਨਾ ਸ਼ਾਂਤ ਜਾਏਗਾ। ਇਸ ਮਹੀਨੇ ਦਾ ਉਪਾਅ ਸੁਣੋ। ਸੂਰਜ ਦਾ ਰਾਸ਼ੀ ਪਰਿਵਰਤਨ 13 ਤਰੀਕ ਨੂੰ, ਸ਼ੁੱਕਰ ਉੱਚ ਦਾ, ਕਪੂਰ ਦੀ ਟਿੱਕੀ ਆਪਣੇ ਕੋਲ ਰੱਖਣੀ ਹੈ। ਸੂਰਜ ਕਰਕੇ ਜੋ ਲਗਨ ਵਿੱਚ ਆਏਗਾ, ਪਿਤਾ ਦੇ ਪੈਰੀਂ ਹੱਥ ਤਾਂਬੇ ਦਾ ਪੈਸਾ ਉਪਾਅ ਕਰਦੇ ਰਹੋਗੇ ਤਾਂ ਸ਼ੁਭ ਜਾਏਗਾ। ਤੇ ਮੰਗਲ ਰਾਹੂ ਦੇ ਨਾਲ ਜੁਤੀ ਬਣਾਏਗਾ ਤਾਂ ਹਾਥੀ ਨੂੰ ਕੁਝ ਨਾ ਕੁਝ ਪਾਉਂਦੇ ਰਹੋ। ਰਾਹੂ ਮਹਾਵਤ ਤੇ ਮੰਗਲ ਮਹਾਵਤ ਤੇ ਰਾਹੂ ਹਾਥੀ। ਚਲੋ ਟੌਰਸ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਇਹ ਮਹੀਨਾ ਅਪ੍ਰੈਲ ਦੇ ਮਹੀਨੇ ਵਿੱਚ ਸੂਰਜ ਉੱਚ ਦਾ ਜਾਏਗਾ 12ਵੇਂ ਸਥਾਨ ਵਿੱਚ, ਮਿੱਤਰ ਨਹੀਂ ਹੈ ਤੁਹਾਡਾ, ਇਸ ਕਰਕੇ ਸ਼ੁੱਕਰ ਉੱਚ ਦਾ ਸੂਰਜ ਦੇ ਨਾਲ ਜੁਤੀ ਤੇ ਉਸ ਤੋਂ ਬਾਅਦ 12ਵੇਂ ਸਥਾਨ ਵਿੱਚ ਕੇਤੂ ਦੇ ਨਕਸ਼ਤਰ ਵਿੱਚ। ਪ੍ਰੇਮ ਸੰਬੰਧਾਂ ਵਿੱਚ ਪਤੀ ਪਤਨੀ ਤੇ ਘਰ ਦੇ ਉਲਝੇਵੇਂ ਥੋੜੇ ਜਿਹੇ ਵਧਣਗੇ। ਮਹਿੰਗਾਈ ਨੂੰ ਲੈ ਕੇ ਲੈ ਲਓ ਭਾਵੇਂ ਗੱਲ ਕਰੋ ਤੁਸੀਂ ਆਰਥਿਕ ਸਥਿਤੀ ਨੂੰ ਲੈ ਕੇ, ਤਾਂ ਇਹ ਡਾਵਾਂਡੋਲ ਇਸ ਮਹੀਨੇ ਰਹਿਣ ਵਾਲੀ ਹੈ ਤੁਹਾਡੇ। ਸ਼ੁੱਕਰ ਮੇਸ਼ ਵਿੱਚ ਆਏਗਾ 12ਵੇਂ ਸਥਾਨ ਵਿੱਚ, ਆਪਣੇ ਖਾਨੇ ਤੋਂ ਲਗਨ ਦਾ ਮਾਲਕ ਖਰਚੇ ਸਥਾਨ ਵਿੱਚ ਜਾਏਗਾ, ਤਾਂ ਥੋੜੀ ਖਰਚਿਆਂ ਨੂੰ ਲੈ ਕੇ ਚਿੰਤਾ ਵਧੇਗੀ। ਬਸ ਰਿਲੈਕਸ ਵਾਲੀ ਇੱਕੋ ਹੀ ਗੱਲ ਹੈ ਕਿ ਯਾਤਰਾ ਤੁਹਾਡੀ ਸਫਲਕਾਰੀ ਰਹਿਣੀ ਹੈ। ਰਿਜ਼ਲਟ ਤੁਹਾਡੇ ਮੁਤਾਬਕ ਮਿਲੇ, ਇਸ ਦੇ ਲਈ ਜ਼ਿਆਦਾ ਮਿਹਨਤ ਤੁਹਾਨੂੰ ਇਸ ਮਹੀਨੇ ਕਰਨੀ ਪਵੇਗੀ। ਚੰਦਰ ਦਾ ਜੋ ਇਸ ਮਹੀਨੇ ਦੀ ਸ਼ੁਰੂਆਤ ਹੈ ਹੋ ਜਾਣੀ ਹੈ ਸ਼ੁਰੂ ਚੋਂ ਹੀ ਸੋਮਵਾਰ ਤੋਂ, ਮਤਲਬ 7ਵੇਂ ਸਥਾਨ ਵਿੱਚ। ਧਨ ਪੈਸਾ ਕੰਮਕਾਰ ਮਿਹਨਤ ਅਨੁਸਾਰ ਮਿਲੇ, ਇਸ ਦੇ ਲਈ ਤੁਸੀਂ ਸ਼ੁੱਕਰ ਸ਼ੁਭ ਕਰਨ ਦੇ ਲਈ ਇੱਕ ਤਾਂ ਵੈਲ ਡਰੈਸਡ ਰਹਿਣਾ ਤੇ ਦੂਜਾ ਕਰੀਮ ਕਲਰ ਦਾ ਰੁਮਾਲ ਆਪਣੇ ਕੋਲ ਰੱਖਣਾ। ਜੈਮਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਅਪ੍ਰੈਲ ਦੇ ਮਹੀਨੇ ਤਿੰਨ ਗ੍ਰਹਿਾਂ ਦਾ ਰਾਸ਼ੀ ਪਰਿਵਰਤਨ ਜੋ ਹੋਏਗਾ ਤੁਹਾਡੇ ਲਈ ਸ਼ੁਭਤਾ ਵਾਲਾ ਹੀ ਜਾਏਗਾ, ਕਿਉਂਕਿ ਬੁੱਧ ਵਕਰੀ ਹੋ ਕੇ ਫਿਰ ਤੋਂ ਕਿੱਥੇ ਗਿਆ? ਮੀਨ ਰਾਸ਼ੀ ਵਿੱਚ 10ਵੇਂ ਸਥਾਨ ਵਿੱਚ। ਤਾਂ ਗੱਲਬਾਤ ਰਾਹੀਂ ਪੈਸਾ ਕਮਾਉਣ ਵਾਲਿਆਂ ਦੇ ਲਈ ਸਿਤਾਰੇ ਹੋਏ ਸ਼ੁਭ। ਸੂਰਜ ਉੱਚ ਦਾ ਹੋਇਆ ਇਨਕਮ ਸਥਾਨ ਵਿੱਚ, ਤਾਂ ਪਿਤਾ ਦੀ ਪ੍ਰਾਪਰਟੀ ਤੋਂ ਮਿਲੀ ਤੁਹਾਨੂੰ ਰਿਲੈਕਸ, ਉਹ 'ਚੋਂ ਹੋਇਆ ਫਾਇਦਾ। ਤਾਂਬੇ ਦਾ ਪੈਸਾ ਇਸ ਮਹੀਨੇ ਤੁਸੀਂ ਆਪਣੇ ਕੋਲ ਰੱਖਣਾ ਹੈ। ਮਿੱਤਰ ਸ਼ੁੱਕਰ ਤੁਹਾਡਾ ਅੱਛੀ ਪੋਜੀਸ਼ਨ ਦੇ ਵਿੱਚ ਹੈ, ਜਿਸ ਦਾ ਸਾਥ ਤੁਹਾਨੂੰ ਆਲੇ ਦੁਆਲੇ ਸਰਕਲ ਤੋਂ, ਦੋਸਤ ਮਿੱਤਰਾਂ ਤੋਂ ਮਿਲਣ ਵਾਲਾ ਹੈ। ਪਰਿਵਾਰ ਵਿੱਚ ਪਰੇਸ਼ਾਨੀਆਂ ਘਟਣਗੀਆਂ, ਇਹਦੇ ਲਈ ਤੁਸੀਂ ਹਰੀ ਮੂੰਗੀ ਬੁੱਧਵਾਰ ਵਾਲੇ ਦਿਨ ਲੰਗਰ 'ਚ ਦੇ ਦੇਣੀ ਹੈ। ਸਿਹਤ ਵੀ ਚੰਗੀ ਤੇ ਸੁਧਰਦੀ ਜਾਏਗੀ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਜੋ ਇਹ ਅਪ੍ਰੈਲ ਦਾ ਮਹੀਨਾ ਹੈ, ਮਹੀਨੇ ਦੀ ਸ਼ੁਰੂਆਤ ਵਿੱਚ ਸੋਚ ਸਥਾਨ ਵਿੱਚ ਚੰਦਰਮਾ ਰਹੇਗਾ ਤਾਂ ਸੋਚ ਤਾਂ ਅੱਛੀ ਹੈ, ਸ਼ੁਭ ਹੈ। ਨਾਲ ਹੀ ਚੰਦਰਮਾ 2.5 ਦਿਨ ਬਾਅਦ ਬਦਲੇਗਾ, ਪਰ ਇਸ ਦਾ ਮਿੱਤਰ ਗ੍ਰਹਿ ਕੌਣ ਹੈ? ਮੰਗਲ ਤੇ ਨਾਲ ਸੂਰਜ। ਸੂਰਜ 10ਵੇਂ ਆ ਰਿਹਾ, ਬਹੁਤ ਅੱਛਾ। ਮੰਗਲ ਵੀ ਰਾਸ਼ੀ ਪਰਿਵਰਤਨ ਕਰ ਰਿਹਾ, ਤੁਹਾਡਾ ਮਿੱਤਰ ਉਹ ਵੀ ਆ ਰਿਹਾ ਕਿਸ ਸਥਾਨ ਵਿੱਚ? ਨੌਵੇਂ, ਤਾਂ ਅੱਛਾ। ਵਿਦੇਸ਼ ਯਾਤਰਾ ਲਈ ਸ਼ੁਭ, ਨਵੇਂ ਕੰਮਕਾਰ ਲਈ ਸ਼ੁਭ, ਮਾਨਸਿਕ ਸਥਿਤੀਆਂ ਜੋ ਉਲਝੀਆਂ ਸੀ, ਘਰ ਚ ਉਲਝੇਵੇਂ ਪਏ ਸੀ, ਉਹਦੇ ਲਈ ਚੰਗਾ ਸ਼ੁਭ ਕੰਮ, ਘਰ 'ਚ ਧਾਰਮਿਕ ਫੰਕਸ਼ਨ ਹੋਣਗੇ, ਚੰਗਾ ਰਹੇਗਾ। ਸੂਰਜ ਨੇਮ ਫੇਮ ਵਧਾਏਗਾ। ਉੱਚ ਦਾ ਸੂਰਜ 10ਵੇਂ ਸਥਾਨ ਵਿੱਚ, ਧਨ ਦਾ ਮਾਲਕ ਤੇ ਧਨ ਦਾ ਮਾਲਕ 10ਵੇਂ ਸਥਾਨ ਵਿੱਚ, ਮਤਲਬ ਸਰਕਾਰ ਵੱਲੋਂ ਰੋਕਿਆ ਹੋਇਆ ਪੈਸਾ ਮਿਲੇਗਾ। ਯਾਨੀ ਕਹਿ ਸਕਦੇ ਹਾਂ ਆਪਾਂ ਕਿ ਕਰਕ ਰਾਸ਼ੀ ਵਾਲਿਆਂ ਦੇ ਸਿਤਾਰੇ ਬਿਲਕੁਲ ਸ਼ੁਭ ਰਹਿਣਗੇ। ਲਿਓ ਸਿੰਘ ਰਾਸ਼ੀ ਵਾਲੇ। ਸਿੰਘ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਤੁਹਾਡੇ ਲਗਨ ਦਾ ਮਾਲਕ ਸੂਰਜ ਸਭ ਤੋਂ ਜ਼ਿਆਦਾ ਰਿਲੈਕਸ ਤੇ ਸਿੰਘ ਰਾਸ਼ੀ ਵਾਲਿਆਂ ਨੂੰ 13 ਤਰੀਕ ਨੂੰ ਮਿਲ ਜਾਣੀ ਹੈ। ਅੱਜ ਤੋਂ 13 ਦਿਨ ਬਾਅਦ ਸੂਰਜ ਉੱਚ ਦਾ ਰਾਹੂ ਨਾਲੋਂ ਨਿਕਲ ਕੇ, ਰਾਸ਼ੀ ਤੋਂ 8ਵੇਂ ਤੋਂ ਨਿਕਲ ਕੇ 9ਵੇਂ ਸਥਾਨ ਵਿੱਚ। ਕੋਈ ਪੇਪਰ ਦਿੱਤਾ, ਕੋਈ ਟੈਸਟ ਦਿੱਤਾ, ਕੋਈ ਟੈਸਟ ਦੇਣਾ ਹੈ ਤਾਂ ਉਹਦੇ ਲਈ ਤੁਹਾਡੇ ਸਿਤਾਰੇ ਹੋ ਜਾਣੇ ਆ ਸ਼ੁਭ, ਮਿਲ ਜਾਣਾ ਤੁਹਾਨੂੰ ਉਸ 'ਚ ਰਿਲੈਕਸ, ਨਾਲ ਹੀ ਤੁਹਾਡਾ ਪੇਪਰ ਕਲੀਅਰ ਵੀ ਹੋ ਸਕਦਾ ਹੈ ਤੇ ਕੋਈ ਸਰਕਾਰੀ ਨੌਕਰੀ ਮਿਲ ਸਕਦੀ ਹੈ। ਨਾਲ ਤੁਹਾਡਾ ਮਿੱਤਰ ਜੋ ਗ੍ਰਹਿ ਹੈ ਮੰਗਲ, ਉਹ ਜਾਏਗਾ 7ਵੇਂ ਸਥਾਨ ਤੋਂ 8ਵੇਂ ਸਥਾਨ ਵਿੱਚ, ਉਹ ਸ਼ੁਭ ਨਹੀਂ ਹੈ, ਕਿਸਮਤ ਦਾ ਮਾਲਕ ਹੈ, ਉਹ ਆਪਣੇ ਤੋਂ 12ਵੇਂ ਸਥਾਨ ਵਿੱਚ ਜਾਏਗਾ। ਤੇ ਇਸ ਕਰਕੇ ਪਤਾਸੇ ਦਾ ਸੇਵਨ ਇਸ ਮਹੀਨੇ ਕਰਦੇ ਰਹਿਣਾ ਹੈ, ਪਤਾਸੇ ਧਾਰਮਿਕ ਸਥਾਨ ਤੇ ਚੜਾਉਂਦੇ ਰਹਿਣਾ ਹੈ, ਕਾਲਾ ਨੀਲਾ ਰੰਗ ਬਿਲਕੁਲ ਨਹੀਂ ਪਾਉਣਾ ਤੇ ਸਭ ਤੋਂ ਜ਼ਰੂਰੀ ਉੱਚ ਦੇ ਸੂਰਜ ਦਾ ਫਾਇਦਾ ਲੈਣ ਲਈ ਸੂਰਜ ਦੇ ਦਰਸ਼ਨ ਨਮਸਕਾਰ ਕਰਦੇ ਰਹਿਣਾ। ਵਰਗੋ, ਕੰਨਿਆ ਰਾਸ਼ੀ ਵਾਲਿਆਂ ਦੇ ਲਈ ਇਹ ਜੋ ਮੋਟਾ-ਮੋਟਾ ਆਪਾਂ ਤੁਹਾਨੂੰ ਦੱਸਦੇ ਪਏ ਹਾਂ, ਵੈਸੇ ਤੇ ਤੁਹਾਨੂੰ ਆਪਾਂ ਹਰ ਰੋਜ਼ ਰਾਸ਼ੀ ਪਾਉਂਦੇ ਹੀ ਆ, ਪਰ ਅਪ੍ਰੈਲ ਦੇ ਮਹੀਨੇ ਜੋ ਮੇਨ ਮੇਨ ਗ੍ਰਹਿ ਰਾਸ਼ੀ ਪਰਿਵਰਤਨ ਕਰਨੇ ਆ ਤਾਂ ਕੁਝ ਤੁਸੀਂ ਸਤਰਕ ਰਹਿਣਾ ਕਿੰਨਾਂ ਚੀਜ਼ਾਂ ਤੋਂ। ਕੰਨਿਆ ਰਾਸ਼ੀ ਵਾਲਿਆਂ ਦੇ ਲਈ ਤਾਂ ਵਧੀਆ ਹੈ ਕਿ ਸ਼ੁੱਕਰ ਉੱਚ ਦਾ ਚੱਲ ਰਿਹਾ ਸੀ, ਪੂਰਾ ਮਹੀਨਾ ਚੱਲੇਗਾ। ਉਸ ਤੋਂ ਬਾਅਦ 24-25 ਤਰੀਕ ਤੋਂ ਬਾਅਦ 9ਵੇਂ ਆਏਗਾ, ਜੋ 8ਵੇਂ ਜਾਏਗਾ ਸ਼ੁੱਕਰ, ਜੋ ਥੋੜੀ ਬਹੁਤੀ ਪਤਨੀ ਦੀ ਸਿਹਤ ਖਰਾਬ ਕਰੇਗਾ ਪਰ ਲਗਜ਼ਰੀ ਲਾਈਫ ਦੇਵੇਗਾ। ਮੰਗਲ ਤੁਹਾਡਾ ਮਿੱਤਰ ਨਹੀਂ ਹੈ, ਪਰ ਮੰਗਲ ਦਾ ਮੀਨ ਰਾਸ਼ੀ ਵਿੱਚ ਆਉਣਾ ਥੋੜੀਆਂ ਜਿਹੀਆਂ ਪਰੇਸ਼ਾਨੀਆਂ ਤੁਹਾਡੀਆਂ ਵਧਾ ਸਕਦਾ ਹੈ, ਪਤੀ ਪਤਨੀ ਦੇ ਸੰਬੰਧਾਂ ਵਿੱਚ ਪਰੇਸ਼ਾਨੀਆਂ ਵੱਧ ਸਕਦੀਆਂ ਨੇ। ਤਾਂ ਇਹਨਾਂ ਪਰੇਸ਼ਾਨੀਆਂ ਨੂੰ ਦੂਰ ਕਰਨ ਦੇ ਲਈ ਤੁਸੀਂ ਕੇਤੂ ਦਾ ਉਪਾਅ ਕਰਦੇ ਰਹਿਣਾ। ਸਭ ਤੋਂ ਜ਼ਰੂਰੀ ਕੇਤੂ ਦਾ ਉਪਾਅ, ਕਾਲੇ ਚਿੱਟੇ ਤਿਲ ਜਲ ਪ੍ਰਵਾਹ ਕਰਦੇ ਰਹਿਣਾ, ਜੀਭ ਤੇ ਸ਼ਹਿਦ ਲਾਉਂਦੇ ਰਹਿਣਾ, ਸ਼ਹਿਦ ਧਾਰਮਿਕ ਸਥਾਨ ਤੇ ਰੱਖਦੇ ਰਹਿਣਾ, ਹਰੀਆਂ ਸਬਜ਼ੀਆਂ ਲੰਗਰ 'ਚ ਦਿੰਦੇ ਰਹਿਣਾ ਤੇ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਜਾਣਦੇ ਹੋ ਤੁਸੀਂ ਕੰਨਾਂ ਪਿੱਛੇ ਇਤਰ ਲਾਉਂਦੇ ਰਹਿਣਾ। ਤਾਂ ਮਹੀਨਾ ਬਹੁਤ ਵਧੀਆ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਦੇ ਲਈ, ਤੁਲਾ ਰਾਸ਼ੀ ਵਾਲਿਆਂ ਦੇ ਲਈ ਥੋੜੀਆਂ ਜੀਆਂ ਪਰੇਸ਼ਾਨੀਆਂ ਵਧਣ ਵਾਲੀਆਂ ਨੇ, ਕਿਉਂਕਿ ਉੱਚ ਦਾ ਸੂਰਜ 7ਵੇਂ ਸਥਾਨ ਵਿੱਚ ਆਉਣ ਵਾਲਾ ਹੈ। ਤਾਂ 7ਵੇਂ ਸਥਾਨ ਵਿੱਚ ਸੂਰਜ ਬੇਸ਼ੱਕ ਬਿਜ਼ਨਸ ਕੰਮ ਕਾਰ ਲਈ ਚੰਗਾ ਹੈ, ਪਰ ਸਿਹਤ ਲਈ ਚੰਗਾ ਨਹੀਂ ਹੈ। ਥੋੜੀ ਜਿਹੀ ਬੀਪੀ ਵਧਾਉਂਦਾ, ਥੋੜੇ ਗੁੱਸੇ ਦੀ ਵਜ੍ਹਾ ਨਾਲ ਘਰ 'ਚ ਘਰੇਲੂ ਉਲਝੇਵੇਂ ਵੀ ਦਿੰਦਾ ਹੈ। ਤਾਂ ਸ਼ੁੱਕਰ ਜੋ ਹੈ ਇਹ ਮੀਨ ਰਾਸ਼ੀ ਤੋਂ ਨਿਕਲ ਕੇ 7ਵੇਂ ਸਥਾਨ ਵਿੱਚ ਆਪਣੇ ਘਰ ਨੂੰ ਦੇਖੇਗਾ। ਕਦੋਂ? 25 ਤਰੀਕ ਨੂੰ, ਸੌਰੀ 24 ਤਰੀਕ ਨੂੰ।
ਕੇਤੂ ਦੇ ਨਕਸ਼ਤਰ ਚ ਆਏਗਾ। ਤਾਂ 24 ਤਰੀਕ ਤੋਂ ਬਾਅਦ ਬਿਲਕੁਲ ਅੱਛਾ, ਬਹੁਤ ਹੀ ਵਧੀਆ ਹੋ ਜਾਏਗਾ। ਪ੍ਰਾਪਰਟੀ ਜ਼ਮੀਨ ਪਹਿਲਾਂ ਤੋਂ ਬਣ ਜਾਏਗੀ। ਅਗਰ ਕੋਈ ਰੁਕਿਆ ਹੋਇਆ ਕੰਮ ਸੀ ਤਾਂ 24 ਤਰੀਕ ਤੋਂ ਬਾਅਦ ਪੂਰਾ ਹੋ ਜਾਣਾ। ਸਭ ਤੋਂ ਵਧੀਆ ਕੰਮਕਾਰ ਬਿਜ਼ਨਸ ਲਈ ਚੰਗਾ, ਸਿਹਤ ਲਈ ਥੋੜੀ ਜਿਹੀ ਪਰੇਸ਼ਾਨੀ, ਨਮਕ ਦਾ ਸੇਵਨ ਘੱਟ ਕਰੋ। ਮਿੱਠਾ ਖਾ ਕੇ ਹੱਥ 'ਚ ਕੰਮ ਦੀ ਸ਼ੁਰੂਆਤ ਕਰਨੀ ਹੈ ਤੁਸੀਂ ਤੇ ਚੀਨੀ ਲੈ ਕੇ ਧਾਰਮਿਕ ਸਥਾਨ ਤੇ, ਗੁੜ ਲੈ ਕੇ ਧਾਰਮਿਕ ਸਥਾਨ ਤੇ ਰੱਖੋ, ਮਹੀਨਾ ਬੈਸਟ ਜਾਏਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਦੇਖੋ, ਮੰਗਲ ਤੁਹਾਡੇ ਲਗਨ ਦਾ ਮਾਲਕ ਹੈ। ਵੈਸੇ ਤਾਂ ਮਹੀਨੇ ਦੇ ਅਖੀਰ ਵਿੱਚ 23 ਤਰੀਕ ਨੂੰ ਰਾਸ਼ੀ ਪਰਿਵਰਤਨ ਕਰਕੇ ਮੀਨ ਰਾਸ਼ੀ ਵਿੱਚ ਜਾਏਗਾ, ਰਾਹੂ ਨਾਲ ਜੁਤੀ ਬਣਾਏਗਾ। ਥੋੜੀ ਸਿਹਤ ਖਰਾਬ ਹੋਏਗੀ, ਮਾਂ ਨਾਲ ਬਹਿਸਬਾਜ਼ੀ ਹੋਏਗੀ, ਓਵਰ ਕੌਨਫੀਡੈਂਸ ਦੀ ਵਜ੍ਹਾ ਨਾਲ ਪਰੇਸ਼ਾਨੀਆਂ ਵੱਧ ਸਕਦੀਆਂ ਨੇ। ਤਾਂ ਇਸ ਕਰਕੇ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੇ ਧਿਆਨ ਰੱਖਣਾ ਆਪਣੇ ਗੁੱਸੇ ਤੇ, ਆਪਣੇ ਭਾਈ ਭੈਣਾਂ ਨਾਲ ਸੰਬੰਧ ਨਹੀਂ ਵਿਗੜਨ ਦੇਣੇ ਗੁੱਸੇ ਦੀ ਵਜ੍ਹਾ ਨਾਲ। ਵਿਰੋਧੀ ਤੁਹਾਡਾ ਕੁਝ ਨਹੀਂ ਵਿਗਾੜ ਸਕਣਗੇ, ਵਿਰੋਧੀਆਂ ਤੇ ਤੁਹਾਡੀ ਪੂਰੀ ਪਕੜ ਬਣੀ ਰਹੇਗੀ। ਕੋਰਟ ਕਚਹਿਰੀ ਕੇਸ ਕਿਸੇ ਵੀ ਤਰ੍ਹਾਂ ਦੇ ਵਿੱਚ ਤੁਹਾਡਾ ਕਦਮ ਜੋ ਹੈ ਚੜ੍ਹਾਈ ਵੱਲ ਰਹੇਗਾ। ਪੁਲਿਸ ਕੇਸ ਕਿਸੇ ਦਾ ਨਾਲ ਕੋਈ ਪਵੇ, ਤੁਸੀਂ ਜਿੱਤ ਜਾਓਗੇ, ਕੋਈ ਪਰੇਸ਼ਾਨੀ ਨਹੀਂ ਹੈ। ਬਸ ਥੋੜਾ ਓਵਰ ਕੌਨਫੀਡੈਂਸ, ਮਤਲਬ ਕੰਮ ਹੋਇਆ ਨਹੀਂ ਤੇ ਭੇਤ ਦਿੱਤਾ ਨਹੀਂ ਤੇ ਸਿਆਪਾ ਪਿਆ ਨਹੀਂ, ਤਾਂ ਭੇਤ ਦੇਣੇ ਨਹੀਂ ਕਿਸੇ ਨੂੰ। ਨੀਲਾ ਰੰਗ ਇਸ ਮਹੀਨੇ ਨਹੀਂ ਪਾਉਣਾ, ਤਾਂ ਕਿ ਉੱਚ ਦਾ ਸੂਰਜ ਤੁਹਾਨੂੰ 10ਵੇਂ ਖਾਨੇ ਦਾ ਮਾਲਕ ਹੈ, ਫਾਇਦਾ ਦੇ ਸਕੇ। ਭਾਵੇਂ 6ਵੇਂ ਸਥਾਨ 'ਚ ਗਿਆ ਹੈ ਪਰ ਨੁਕਸਾਨ ਨਹੀਂ ਕਰੇਗਾ ਤੁਹਾਡਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਨਾਲ ਬ੍ਰਹਿਸਪਤ ਚੇਂਜ ਨਹੀਂ ਹੋ ਰਿਹਾ, ਤੁਹਾਡੇ ਲਗਨ ਦਾ ਮਾਲਕ ਹੈ। ਬੁੱਧ ਵਕਰੀ ਹੋ ਜਾਏਗਾ, ਜੋ ਤੁਹਾਡੇ ਬਿਜ਼ਨਸ ਕੰਮਕਾਰ ਦਾ ਮਾਲਕ ਹੈ, ਤੇ ਨਾਲ ਸੂਰਜ ਉੱਚ ਦਾ ਹੋ ਜਾਏਗਾ ਤੁਹਾਡੀ ਸੋਚ ਸਥਾਨ ਵਿੱਚ। ਤੁਹਾਡੀ ਔਲਾਦ ਨੂੰ ਲੈ ਕੇ ਪਰੇਸ਼ਾਨੀਆਂ ਇਸ ਮਹੀਨੇ ਘਟਣ ਵਾਲੀਆਂ ਨੇ। ਨਾਲ ਹੀ ਜੋ ਤੁਹਾਡੇ ਮਿੱਤਰ ਗ੍ਰਹਿ ਨੇ ਉਹਨਾਂ ਦੀ ਸਪੋਰਟ ਜੋ ਮੰਗਲ ਦੀ ਤੇ ਸੂਰਜ ਦੀ ਮਿਲੇਗੀ, ਤੇ ਮੰਗਲ ਜੋ ਹੈ ਉਹ ਤੁਹਾਡੇ ਜਾਏਗਾ ਮੀਨ ਰਾਸ਼ੀ ਵਿੱਚ ਤੇ ਉਹ ਵੀ ਬ੍ਰਹਿਸਪਤ ਦੀ ਰਾਸ਼ੀ ਹੈ, ਤਾਂ ਰਾਹੂ ਨਾਲ ਬੈਠ ਕੇ ਥੋੜਾ ਰਾਹੂ ਨੂੰ ਕੰਟਰੋਲ ਕਰੇਗਾ। ਮਹਾਵਤ ਜਦੋਂ ਰਾਹੂ ਤੇ ਹਾਥੀ ਤੇ ਚੜ੍ਹਦਾ ਹੈ ਤਾਂ ਹਾਥੀ ਨੂੰ ਕੰਟਰੋਲ ਕਰਦਾ ਹੈ, ਤਾਂ ਇਸ ਕਰਕੇ ਥੋੜੀਆਂ ਸ਼ਰਾਰਤਾਂ ਹਾਥੀ ਦੀਆਂ ਰਾਹੂ ਦੀਆਂ ਘਟਣਗੀਆਂ ਤੇ ਤੁਹਾਨੂੰ ਥੋੜੀ ਰਿਲੈਕਸ ਮਿਲੇਗੀ। ਪਰਿਵਾਰ ਵਿੱਚ ਅਲੱਗ ਹੋਣ ਵਾਲੇ ਹਾਲਾਤ ਜੋ ਪੈਦਾ ਹੋਏ ਸੀ ਉਹ ਠੀਕ ਹੋ ਜਾਣਗੇ। ਤਾਂ ਧਨੂ ਰਾਸ਼ੀ ਵਾਲਿਆਂ ਨੇ ਕੀ ਉਪਾਅ ਕਰਨਾ ਹੈ? ਸਿਰਫ ਆਪਣੇ ਇਸ਼ਟ ਨੂੰ ਪੀਲੇ ਫੁੱਲ ਚੜਾਉਣੇ ਆ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਦੇਖੋ, ਇਹ ਅਪ੍ਰੈਲ ਦੇ ਮਹੀਨੇ ਦੇ ਵਿੱਚ ਜੋ ਦੋ ਗ੍ਰਹਿ ਰਾਸ਼ੀ ਪਰਿਵਰਤਨ ਕਰ ਰਿਹਾ, ਤਿੰਨ ਗ੍ਰਹਿ ਰਾਸ਼ੀ ਪਰਿਵਰਤਨ ਕਰ ਰਿਹਾ। ਇੱਕ ਤਾਂ ਅਸ਼ਟਮੇਸ਼ ਚੌਥੇ ਆ ਰਿਹਾ ਘਰ ਪਰਿਵਾਰ ਵਿੱਚ, ਤਾਂ ਘਰੇਲੂ ਉਲਝੇਵੇਂ ਵਧਣਗੇ। ਦੂਸਰਾ ਤੁਹਾਡੀ ਜੋ ਤੀਸਰੇ ਸਥਾਨ ਵਿੱਚ ਮੰਗਲ ਜਾ ਰਿਹਾ, ਮੰਗਲ ਵੀ ਤੁਹਾਡਾ ਮਿੱਤਰ ਨਹੀਂ ਹੈ, ਇਨਕਮ ਦਾ ਮਾਲਕ ਹੈ, ਤਾਂ ਇਨਕਮ ਜੋ ਹੈ ਸਰਕਲ ਵਿੱਚ ਵੰਡਣੀ ਪੈ ਸਕਦੀ ਹੈ, ਸਰਕਲ ਵਿੱਚ ਪੈਸਾ ਜਾ ਸਕਦਾ, ਆਲੇ ਦੁਆਲੇ ਫਸ ਸਕਦੇ, ਉਲਝ ਸਕਦੇ ਤੁਸੀਂ। ਕਿਸੇ ਦੇ ਪਿੱਛੇ ਲੱਗ ਕੇ ਕੋਈ ਡੀਲ ਕੀਤੀ ਤਾਂ ਤੁਸੀਂ ਉਲਝ ਗਏ, ਐਦਾਂ ਨਹੀਂ ਕੋਈ ਉਲਝੇਵਾ ਵਧੇਗਾ। ਤਾਂ ਇਹ ਜੋ 2-3 ਗ੍ਰਹਿ ਰਾਸ਼ੀ ਪਰਿਵਰਤਨ ਕਰ ਰਿਹਾ, ਥੋੜਾ ਸੰਭਲ ਸੰਭਲ ਕੇ ਚੱਲਣਾ। ਵੈਸੇ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਤੁਹਾਡੇ ਲਈ ਸ਼ੁਭ ਹੈ, ਚੌਥੇ ਸਥਾਨ ਵਿੱਚ ਜਾ ਕੇ ਹੋਰ ਲਗਜ਼ਰੀ ਚੀਜ਼ਾਂ ਤੇ ਖਰਚ ਹੋਣਗੇ, ਵਿਦੇਸ਼ ਯਾਤਰਾ ਹੋਏਗੀ। ਅਪ੍ਰੈਲ ਦੇ ਮਹੀਨੇ ਤੁਹਾਡੀ ਫਲੈਟ ਹੋ ਸਕਦੀ ਹੈ, ਤੁਸੀਂ ਬਾਹਰ ਜਾ ਸਕਦੇ ਹੋ। ਚੰਗੇ ਨੇ ਸਿਤਾਰੇ ਤੁਹਾਡੇ, ਨੁਕਸਾਨ ਵਾਲਾ ਕੋਈ ਨਹੀਂ ਹੈ।
ਅਕਿਊਰਸ ਕੁੰਭ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਸੂਰਜ ਤੀਸਰੇ ਸਥਾਨ ਵਿੱਚ ਜਾਏਗਾ, ਸਰਕਲ ਦਾ ਸਾਥ ਮਿਲੇਗਾ, ਪਰ ਨਾਲ ਹੀ ਜੋ ਮੰਗਲ ਦੂਸਰੇ ਸਥਾਨ ਵਿੱਚ ਲਗਨ ਤੋਂ ਨਿਕਲ ਕੇ ਚੰਗਾ ਹੋ ਜਾਏਗਾ। ਬੀਪੀ ਵੱਧ ਰਿਹਾ ਸੀ, ਗੁੱਸਾ ਆ ਰਿਹਾ ਸੀ, ਤਾਂ ਇਹ ਉਲਝੇਵੇਂ ਤੁਹਾਡੇ ਘਟਣ ਵਾਲੇ ਆ। ਭਾਈ ਭੈਣ ਦੀ ਸਿਹਤ ਵੀ ਠੀਕ ਹੋਣ ਵਾਲੀ ਹੈ, ਸਰਕਲ ਦਾ ਸਾਥ ਮਿਲਣ ਵਾਲਾ ਤੁਹਾਨੂੰ। ਤੇ ਸਭ ਤੋਂ ਜ਼ਰੂਰੀ ਕੀ ਹੈ, ਕਾਫੀ ਦੇਰ ਤੋਂ ਲੰਬੇ ਸਮੇਂ ਤੋਂ ਚੱਲੀਆਂ ਆ ਰਹੀਆਂ ਪਰੇਸ਼ਾਨੀਆਂ ਦੇ ਰਸਤੇ ਤੁਹਾਨੂੰ ਮਿਲਣਗੇ। ਹਰ ਪਾਸੇ ਤੋਂ ਰਿਲੈਕਸ ਲੈਣ ਦੇ ਲਈ ਸ਼ਨੀ ਨੂੰ ਸ਼ੁਭ ਕਰਨਾ ਜ਼ਰੂਰੀ ਹੈ। ਤਾਂ ਉਹਦੇ ਲਈ ਸ਼ਨੀ ਮੰਦਰ ਇੱਕ ਨਾਰੀਅਲ ਹਰ ਸ਼ਨੀਵਾਰ ਤੁਸੀਂ ਇਸ ਅਪ੍ਰੈਲ ਦੇ ਮਹੀਨੇ ਚੜਾਉਣਾ ਹੈ, ਕਿਉਂਕਿ ਉੱਚ ਦਾ ਸੂਰਜ ਸ਼ਨੀ ਦੇ ਪ੍ਰਭਾਵ ਨੂੰ ਖਤਮ ਕਰੇਗਾ, ਕਿਉਂਕਿ ਸ਼ਨੀ ਦੀ ਤੀਸਰੀ ਦ੍ਰਿਸ਼ਟੀ ਸੂਰਜ ਤੇ ਪਏਗੀ, ਜੋ ਸ਼ੁੱਕਰ ਦੇ ਫਲ ਨੂੰ ਖਰਾਬ ਕਰੇਗਾ। ਲੌਜਿਕ ਹੈ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਉੱਚ ਦਾ ਸੂਰਜ ਦੂਸਰੇ ਸਥਾਨ ਵਿੱਚ, ਛੇਵੇਂ ਖਾਨੇ ਦਾ ਮਾਲਕ ਜੋ ਹੈ ਵਧੀਆ ਕਰੇਗਾ, ਕਿਉਂਕਿ ਜੇ ਅਗਰ ਬੁੱਧ ਨਾਲ ਰਹੇਗਾ ਤਾਂ ਵਧੀਆ। ਮੰਗਲ ਲਗਨ ਵਿੱਚ ਆ ਕੇ ਕਨਫਿਊਜ਼ ਹੋ ਜਾਓਗੇ ਤੁਸੀਂ, ਲੱਗੇਗਾ ਕਿ ਕਿਤੇ ਪਾਸਾ ਕੋਈ ਪਲਟ ਉਲਟਾ ਹੀ ਨਾ ਪੈ ਜਾਵੇ, ਤਾਂ ਜਿਸ ਕਰਕੇ ਆਲੇ ਦੁਆਲੇ ਤੋਂ ਤੁਸੀਂ ਥੋੜੀ ਘਬਰਾਹਟ ਜਿਹੀ ਮਹਿਸੂਸ ਹੋਏਗੀ, ਸਿਹਤ ਥੋੜੀ ਖਰਾਬ ਹੋਏਗੀ, ਬੀਪੀ ਇੱਕਦਮ ਵੱਧ ਸਕਦਾ, ਖਾਸ ਤੌਰ ਤੇ ਅੰਦਰੂਨੀ ਮਸਲਸ ਪ੍ਰੋਬਲਮ ਤੰਗ ਕਰੇਗੀ, ਕਿਉਂਕਿ ਮੰਗਲ ਦੇਖੋ ਤੁਹਾਡੇ ਭਾਵੇਂ ਮਿੱਤਰ ਹੀ ਲਗਨ ਚ ਆ ਰਿਹਾ, ਪਰ ਮੰਗਲ ਰਾਹੂ ਦੀ ਜੁਤੀ ਤੇ ਸੂਰਜ ਉੱਚ ਦਾ ਤੇ ਸ਼ਨੀ ਦੀ ਤੀਸਰੀ ਦ੍ਰਿਸ਼ਟੀ ਜੋ ਸ਼ੁੱਕਰ ਤੇ ਪਵੇਗੀ, ਸੌਰੀ ਸੂਰਜ ਤੇ ਪਏਗੀ, ਉੱਚ ਦੇ ਸੂਰਜ ਤੇ, ਉਹ ਵੀ ਛੇਵੇਂ ਖਾਨੇ ਦਾ ਮਾਲਕ ਹੈ। ਛੇਵੇਂ ਖਾਨੇ ਦਾ ਮਾਲਕ ਰੋਗ ਬਿਮਾਰੀ, ਕੈਸ਼ ਇਨ ਹੈਂਡ ਦੀ ਕਮੀ ਦੇਣੀ ਹੈ ਇਹਨੇ ਬਹੁਤ ਜ਼ਿਆਦਾ। ਪੈਸਾ ਚਾਹੀਦਾ ਪਰ ਪੈਸਾ ਦਿਖੇਗਾ ਪਰ ਪੈਸਾ ਹੱਥ 'ਚ ਨਹੀਂ ਆਏਗਾ, ਇਹ ਪਰੇਸ਼ਾਨੀ ਰਹੇਗੀ। ਤਾਂ ਇਸ ਮਹੀਨੇ ਤੁਸੀਂ ਕੀ ਕਰਨਾ ਹੈ? ਸਭ ਤੋਂ ਵਧੀਆ ਸ਼ਨੀ ਦਾ ਉਪਾਅ ਕੀ ਹੈ ਕਿ ਮੱਛੀਆਂ ਨੂੰ ਆਟੇ ਦੀਆਂ ਗੋਲੀਆਂ ਪਾਉਂਦੇ ਰਹਿਣਾ। ਇਹ ਸੀ ਜੀ ਕਿਵੇਂ ਜਾਏਗਾ ਅਪ੍ਰੈਲ ਦਾ ਮਹੀਨਾ ਤੁਹਾਡੇ 12 ਰਾਸ਼ੀਆਂ ਲਈ, ਆਪਾਂ ਚਰਚਾ ਕੀਤੀ। ਤੇ ਬਾਕੀ ਇਹ ਮਹੀਨਾ ਤੁਹਾਡਾ ਸ਼ੁਭ ਹੀ ਜਾਏਗਾ, ਕਿਉਂਕਿ ਜਿਹੜਾ ਜਿਹੜਾ ਗ੍ਰਹਿ ਰਾਸ਼ੀ ਪਰਿਵਰਤਨ ਕਰੇਗਾ, ਕਿਹੜੀ ਰਾਸ਼ੀ ਵਾਲਿਆਂ ਨੇ ਕੀ ਉਪਾਅ ਕਰਨਾ ਆਪਾਂ ਤੁਹਾਨੂੰ ਦੱਸਾਂਗੇ। ਸਤਿ ਸ਼੍ਰੀ ਅਕਾਲ।